ਆਮ ਆਦਮੀ ਪਾਰਟੀ ਤੋਂ ਅਮਨ अरोड़ा ਪਟਿਆਲਾ ਦੇ ਪ੍ਰਾਚਨ ਸ਼੍ਰੀ ਕਾਲੀ ਮਾਤਾ ਮੰਦਰ ਵਿਖੇ ਹੋਏ ਨਤਮਸਤਕ ਉਸ ਉਪਰੰਤ মিডিਆ ਅੱਗੇ ਹੋਏ ਰੂਬਰੂ ਕੀ ਕਿਹਾ ਆਓ ਸੁਣਦੇ ਹਾਂ ਵੈਸੀ ਕੋਸ਼ਿਸ਼ ਹੋਈ ਜੇ ਜਦੋਂ ਪ੍ਰਮਾਤਮਾ ਦੇ ਘਰ ਤੋਂ ਸਨੇਹਾ ਆ ਜੇ ਬਲਾਵਾ ਆ ਜੇ ਤੇ ਪੰਜਾਬੀ ਦੇ ਤੇ ਅੱਜ ਮੱਥਾ ਟਿਕਣੇ ਤੇ ਆਇਆ ਔਰ ਪ੍ਰਮਾਤਮਾ ਅੰਕਾਰੀ ਮਤ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਪੰਜਾਬ ਨੂੰ ਹਸਦਾ ਵਸਦਾ ਰੱਖਣ ਇਹ ਹੀ ਦੁਆਵਾ ਕਰਨਾ ਆ ਹ ਅੱਜ ਪੰਜਾਬ ਦੀ ਉਸਤਰੀ ਦਾ ਮੁੱਦਾ ਜਿਹੜਾ ਪਕਿਆ ਹੋਇਆ ਉਹ ਕਿਹੜਾ ਮੋਰੂ ਲੈ ਕੇ ਕੀ ਕਹਿਣਾ ਚਾਹੁੰਦਾ ਇਪੋ ਇਸ ਤਰ੍ਹਾਂ ਕਿ ਕੇਂਦਰ ਸਰਕਾਰ ਔਰ ਭਾਜਪਾ ਨੇ ਆਪ ਦੀ ਆਦਤ ਮੁਤਾਬਕ ਇੱਕ ਬਹੁਤ ਗਲਤ ਸਟੈਪ ਲਿਆ ਜਿਹਦੇ ਇੱਕ ਬਹੁਤ ਵੱਡਾ ਰਿਐਕਸ਼ਨ ਹੈ ਜਿਹੜਾ ਉਸੂਚੇ ਪੰਜਾਬ ਦੇ ਵਿੱਚੋਂ ਟੀਚਰਸ ਵੱਲੋਂ ਸਾਰੇ ਜਿਹੜੇ ਇੰਟੈਲੈਕਚੁਅਲਸ ਨੇ ਉਹਨਾਂ ਵੱਲੋਂ ਸਟੂਡੈਂਟਸ ਵੱਲੋਂ ਗਿਆ ਤੇ ਹੁਣ ਨੋਟੀਫਿਕੇਸ਼ਨ ਵਾਪਸ ਲੈ ਲਈ ਹੈ ਔਰ ਜੋ ਸੈਨੇਟਰ ਦੀ ਇਲੈਕਸ਼ਨ ਬੜੀ ਲੰਬੇ ਸਮੇਂ ਦਾ ਡਿਊਪੀ ਹੈ ਉਹਦੀ ਵੀ ਇੱਕ ਬੜੀ ਜਨਰਲ ਮੰਗ ਸੀ ਅਸੀਂ ਵੀ ਪੰਜਾਬ ਸਰਕਾਰ ਵੀ ਆਵਾਜ਼ ਦੀ 파ਟੀ ਵੀ ਕੇਂਦਰ ਸਰਕਾਰ ਨੂੰ ਕਹਿੰਦੇ ਆ ਰਹੀ ਹੈ ਸਾਡੇ ਜਿਹੜੇ ਐਮਪੀਜ਼ ਨੇ ਕਾਂਸਬ ਔਰ ਮੀਤਰੀ ਜੀ ਉਹ ਵੀ ਬੜੇ ਐਕਟਿਵਲੀ ਇਨਵੋਲਡ ਰਹੇ ਨੇ ਤੇ ਅਸੀਂ ਕੇਂਦਰ ਸਰਕਾਰ ਨੂੰ ਇਹ ਕਹਾਂਗੇ ਕਿ ਇਹ ਜੀਆਂ ਪ੍ਰਾਣੀਆਂ ਇੰਸਟੀਟਿਊਸ਼ਨਸ ਇਹ ਜੀਆਂ ਪ੍ਰੈਸਟੀਜੀਅਸ ਇੰਸਟੀਟਿਊਸ਼ਨਸ ਦਾ ਜੋ ਜੱਦੀ ਪੁਛਤੀ ਇਨੇ ਸਾਲਾਂ ਤੋਂ ਐਸਟੈਬਲਿਸ਼ਡ ਸਿਸਟਮ ਹੈ ਉਹਨਾਂ ਇੰਸਟੀਟਿਊਸ਼ਨ ਖਤਮ ਕਰਨ ਦਾ ਕੰਮ ਤੁਸੀਂ ਨਾ ਕਰੋ ਪੱਜ ਮੂ ਟੋੜੋ ਜਵਾਬ ਇਹਰਾ ਉਹ ਸਟੂਡੈਂਟਸ ਨੇ ਖਾਸ ਤੌਰ ਤੇ ਦਿੱਤਾ ਅ ਸੋ ਮੈਂ ਚਾਹਾਂਗਾ ਕਿ ਇਸ ਇੰਸਟੀਟਿਊਸ਼ਨ ਨੂੰ ਇਸੇ ਤਰੀਕੇ ਨਾਲ ਦੀ ਸ਼ਾਨ ਮਤੇ ਇਤਿਹਾਸ ਇਸ ਤਰੀਕੇ ਬਾਲ ਰੱਖਿਆ ਜਾਂਦਾ। ਜਦੋਂ ਤੋਂ ਇਲੈਕਸ਼ਨ ਲੱਗੇ ਕੀ ਇਸ ਤਰ੍ਹਾਂ ਬਹੁਤ ਵਧੀਆ ਬਹੁਤ ਵਧੀਆ ਮਾਹੌਲ ਸਤਨਤਨ ਦੇ ਵਿੱਚ ਆਵਾਜ਼ ਦੀ ਪਾਰਟੀ ਤਾਂ ਬਣਿਆ ਹੋਇਆ ਜੀ ਲੋਕਾਂ ਨੇ ਨੂੰ ਆਪ ਦੀ ਇਲੈਕਸ਼ਨ ਵੜਾ ਕੇ ਲੜ ਰਹੇ ਨੇ ਪਿਛਲੇ ਸਾਰੇ ਤਿੰਨ ਪੌਣੇ ਚਾਰ ਸਾਲਾਂ ਦੇ ਆਵਾਜ਼ ਦੇ ਪਾਰਟੀ ਦੇ ਕੰਮ ਨੂੰ ਲੈ ਕੇ ਸਰਕਾਰ ਦੇ ਕੰਮ ਨੂੰ ਲੈ ਕੇ ਸਾਡੇ ਸਾਰੇ ਵਰਕਰਸ ਦੀ ਮਿਹਨਤ ਨੂੰ ਲੈ ਕੇ ਔਰ ਹਰਵਿੰਦਰ ਜੀ ਦਾ ਆਪਦਾ ਵੀ ਬੜਾ ਵਧੀਆ ਅਸਰ ਸੁਖਾ ਸਿੱਖੀ ਸੇਵ ਕੀ ਹਲਕੇ ਦੇ ਵਿੱਚ ਉਹਨਾਂ ਸਾਰੀ ਚੀਜ਼ ਨੂੰ ਲੈ ਕੇ ਸਾਨੂੰ ਪੂਰੀ ਉਮੀਦ ਹੈ ਕਿ ਕੱਲ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ VOTING ਹੋਣੀ ਹੈ ਤੇ ਵੱਡੇ ਮਾਰਜਿਨ ਦੇ ਫਰਾਵਾਂ ਦੇ ਫਰਕ ਕਰਦੇ ਸ੍ਰੀ ਸੁਭੇਸ਼ ਸਿੰਘ ਬਾਦਲ ਸਰਿਆਮ ਇੰਦਾਮ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਸਫਲਤਾਈ ਕਰ ਰਹੀ ਹੈ ਤਰੰਤਾਰ ਇਲੈਕਸ਼ਨ ਨੂੰ ਲੈ ਕੇ ਇਸ ਤਰ੍ਹਾਂ ਦੇਖਦੇ ਕੋ ਵਿਰੋਧੀਆਂ ਦਾ ਕੰਮ ਹੋਣਾ ਹੈ ਵਿਰੋਧ ਕਰਨਾ ਹੈ ਇਲਜ਼ਾਮ ਲਾਉਣੇ ਉਹਨਾਂ ਨੂੰ ਲਾਉਣ ਦਿਓ ਅਸੀਂ ਆਪਦੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ ਐਕਚੁਅਲੀ ਸੁਭੇਸ਼ ਸਿੰਘ ਬਾਦਲ ਜੀ ਨੂੰ ਪਤਾ ਹੈ ਕਿ ਪਿਛਲੀਆਂ 3-4 ਇਲੈਕਸ਼ਨ ਜਿੰਨੀਆਂ ਹੋਈਆਂ ਨੇ ਬਾਅਦ ਇਲੈਕਸ਼ਨ ਉਹਦੇ ਚ ਅਕਾਲੀ ਦਲ ਦਾ ਕੀ ਹਾਲ ਹੋਇਆ ਉਹ ਆਪ ਦੀ ਹੋਣ ਜਾ ਰਹੀ ਹਾਰ ਦੀ ਭੂਮਿਕਾ ਪਹਿਲੀ ਮੰਨ ਰਹੇ ਨੇ ਇਹ ਅਲਿਗੇਸ਼ਨ ਲਗਾ ਕੇ ਐਸਐਸਪੀ ਜਿਹੜੇ ਮੋਟਰ ਦੀ ਗੱਲ ਹੈ ਉਸ ਪਰ ਵੀ ਕੁਆਲਿਟੀ ਹਨ ਉਹ ਗੱਲ ਹੀ ਐਡਮਿਨਿਸਟ੍ਰੇਟਿਵ ਪ੍ਰੋਸੈਸ ਹੈ ਹਰੇਕ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰੇਕ ਪਾਰਟੀ ਨੂੰ ਹਰੇਕ ਵਿਅਕਤੀ ਨੂੰ ਇਕੁਅਲ ਹੱਕ ਹੈ ਇਕੁਅਲ ਰਾਈਟ ਹੈ ਜੇ ਕਿਸੇ ਨੂੰ ਆਬਜੈਕਸ਼ਨ ਸੀਗਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਦੀ ਇਲੈਕਸ਼ਨ ਕਮਿਸ਼ਨ ਨੂੰ ਮੈਨੂੰ ਨਹੀਂ ਪਤਾ ਕਿ ਕਿੰਨਾ ਕੁ ਵੈਰੀਫਾਈ ਕੀਤਾ ਜਾਂ ਕਿੰਨਾ ਕੁ ਨਹੀਂ ਕੀਤਾ ਪਰ ਬਦਲੀਆਂ ਤਾਂ ਹੁੰਦੀਆਂ ਆਈਆਂ ਨੇ ਇਲੈਕਸ਼ਨਾਂ ਦੇ ਦੌਰਾਨ ਅਫਸਰਾਨੀਆਂ ਪਰ ਸਸਪੈਂਸ਼ਨ ਵਾਲਾ ਕੰਮ ਹੈ ਜਿਹੜਾ ਇਹ ਉਹਨਾਂ ਨੇ ਪਹਿਲੀ ਵਾਰੀ ਕੀਤਾ ਜਿਹੜਾ ਕਿ ਮੈਂ ਸਮਝਦਾ ਕਿ ਨਜਾਇਜ਼ ਹੈ ਇਹ じゃ ਕੋਈ ਵੀ ਕਿਉਂਕਿ ਮੈਂ ਵੀ ਕਈ ਦਿਨ ਲਗਾਏ ਨੇ ਉੱਥੇ ਇਹ じゃ ਮੈਨੂੰ ਤਾਂ ਪਬਲਿਕ ਦੇ ਵਿੱਚੋਂ ਇੱਕ ਬੰਦੇ ਨੇ ਵੀ ਕਿਹਾ ਨਹੀਂ ਹੈਗਾ ਕਿ ਜੀ ਕਿਸੇ ਤਰੀਕੇ ਨਾਲ ਕੋਈ ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਧੱਕੇਸ਼ਾਹੀ ਹੋ ਰਹੀ ਹੈ ਤੇ ਹੁਣ ਇਨਾ ਐਕਸਟ੍ਰੀਮ ਸਟੈਪ ਲੈਣਾ ਇਲੈਕਸ਼ਨ ਕਮਿਸ਼ਨ ਵੱਲੋਂ ਪਰ ਜਿਵੇਂ ਤੁਸੀਂ ਦੇਖ ਰਹੇ ਹੋਗੇ ਇਲੈਕਸ਼ਨ ਕਮਿਸ਼ਨ ਵੀ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਇੱਕ ਤਰਫਾ ਹੀ ਖੇਡ ਹੈ ਜਿਹੜੀ ਉਹ ਖੇਡਦਾ ਹੈ ਆ ਪੂਰੀ ਪੂਰੇ ਮੁਲਕ ਨੇ ਵੋਟ ਚੋਰੀ ਦਾ ਤੇ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕਰ ਲਈਆਂ ਪਹਿਲਾਂ ਈਵੀਐਮ ਦਾ ਚੱਲਦਾ ਰਿਹਾ ਹੁਣ ਵੋਟ ਚੋਰੀ ਉਹ ਚੱਲੀ ਜਾਂਦਾ ਪਰ ਕੰਨਾਂ ਤੇ ਜੂ ਪਾ ਕੇ ਕੰਨਾਂ ਤੇ ਜੂ ਨਹੀਂ ਸਰਕਦੀ ਹੈਗੀ ਪਰ ਕੋਈ ਗੱਲ ਨਹੀਂ ਇਲੈਕਸ਼ਨ ਹੈ ਜਿਹੜੀ ਉਹ ਸਰਕਾਰ ਵੱਲੋਂ ਕਲੀਅਰ ਕਟ ਡਾਇਰੈਕਸ਼ਨ ਦੇ ਕਿ ਬੜੀਆਂ ਫ੍ਰੀ ਫੇਅਰ ਇੰਪਾਰਸ਼ਲ ਤੇ ਸ਼ਾਂਤੀਪੂਰਨ ਤਰੀਕੇ ਨਾਲ ਹੋਣੀ ਚਾਹੀਦੀ ਹੈ ਬਈ